दोस्तों भाइयों बहनों बुजुर्गों और, और नौजवानों आज बहुत सारे मेरे साथी पूछदे मास्टर जी किसी की नजर नहीं आंदे तो मैं यह बताना चाहना कि दो साल मैं अपनी बीमारी ਨਾਲ جدوجہد ਕਰ ਰਹੇ ਹਾਂ ਇਸ ਬਿਮਾਰੀ ਨੇ ਮੈਨੂੰ ਬਹੁਤ ਕੁਝ ਸਿਖਾਇਆ ਹੈ ਖਾਸ ਕਰਕੇ ਇਸ ਬਿਮਾਰੀ ਚ ਮੈਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਮਨਯੂਕ ਅੰਡਰਲਾਈਨ ਕਰਕੇ ਅਧਿਐਨ ਕੀਤਾ ਫਿਰ ਮੈਂ ਹਿੰਦੂਇਜ਼ਮ ਦਾ ਅੰਗਰੇਜ਼ੀ 'ਚ ਬਹੁਤ ਬੜੀਆ ਪੁਸਤਕਾਂ ਪੜ੍ਹ ਕੇ ਉਹਨਾਂ ਦਾ ਦਾਰਸ਼ਨਿਕ ਵਿਚਾਰ ਜਾਣਿਆ ਅੰਗਰੇਜ਼ੀ 'ਚ ਸਿੱਖism ਦੇ ਬਾਰੇ 'ਚ ਪੜ੍ਹ ਕਰਕੇ ਮੇਰੀ ਬੜੀ ਗਿਆਨ ਵਿਧੀ ਹੋਈ ਹੈ ਔਰ ਮੈਂ ਸਮਝਿਆ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਗਿਆਨ ਦਾ ਇੱਕ ਅਥਾਹ ਸਮੁੰਦਰ ਹੈ ਜਿਸ ਤਰ ਤੁਸੀਂ ਹਰ ਪੰਕਤੀ ਦੇ ਤੇ ਸਮੁੰਦਰ ਚ ਕਿਪਕੀ ਲਗਾਉਂਦੇ ਹੋ ਔਰ ਹੌਲੀ ਹੌਲੀ ਪੜਦੇ-ਪੜਦੇ ਤੁਹਾਨੂੰ ਗੁਰਮੁਖ ਬਣਨ ਦੀ ਆਦਤ ਪੈ ਜਾਂਦੀ ਹੈ ਮਨਮੁਖ ਸਾਤ ਸਾਤਕਤ ਪੁਰਸ਼ਾਂ ਦਾ ਸਾਥ ਛੜਕੇ ਸੱਜਣ ਪੁਰਸ਼ਾਂ ਦਾ ਸ਼ਾਂਤ ਪੁਰਸ਼ਾਂ ਦਾ ਸਾਥ ਪਾਲਣ ਦੀ ਕੋਸ਼ਿਸ਼ ਕਰਦੇ ਹੋ ਔਰ ਜੋ ਗੁਰੂ ਦਾ ਮਹੱਤਵ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੱਸਿਆ ਗਿਆ ਨਾਮ ਦੇ ਤਨਾ ਪਗ ਕਵੀ ਦਾ ਗੁਰੂਆਂ ਦੀ ਬਾਣੀ ਚ ਜੋ ਕੁਝ ਦੱਸਿਆ ਗਿਆ ਹੈ ਇੱਕ ਅਲੌਕਿਕ ਆਨੰਦ ਦੀ ਛਵੀ ਨਜ਼ਰ ਆਈ ਹੈ ਮੈਨੂੰ ਉਸ ਗ੍ਰੰਥ ਮੈਂ ਦੋ ਪੋਥੀਆਂ ਪੜ੍ਹ ਲਈਆਂ ਔਰ ਤੀਜੀ ਪੋਥੀ ਪੜ੍ਹਨਾ ਸ਼ੁਰੂ ਕਰ ਰਿਹਾ ਇਸ ਅਥਾਸ ਮੁਦਿਰ ਤੇ ਜਿਨਾਂ ਨੇ ਡੁਬਕੀ ਲਗਾ ਲਈ ਹੈ ਮੇਰਾ ਜੀਵਨ ਸਫਲ ਹੋ ਗਿਆ ਔਰ ਇਹੀ ਮੇਰੀ ਪੜ੍ਹਨ ਦੀ ਬਰਵਿੱਤੀ ਬਿਮਾਰੀ ਜਿ ਮੈਨੂੰ ਜ਼ਿੰਦਾ ਰੱਖ ਰਹੀ ਹੈ ਇਸ ਦੇ ਇਲਾਵਾ ਰਾਮਾ ਡਰਾਮਾਟਿਕ ਕਲੱਬ ਦੇ ਚਿਹਰੇ ਆਦਮੀਆਂ ਨੇ ਬੇਹੱਦ ਬੜਾ ਉਪਕਾਰ ਕੀਤਾ ਕਿ ਉਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ ਬਾਹਰ ਨਿਕਲੇ ਕਰੋ ਫਿਰੇ ਕਰੋ ਸ਼ਮੀ ਚੌਧਰੀ ਹੈ ਸ਼ਕਤੀ ਚੌਧਰੀ ਹੈ ਪ੍ਰਦੀਪ ਮਹਿੰਦਲੂ ਹੈ ਇਹ ਸਾਰੇ ਬੜੇ ਦਾਨਿਸ਼ਵਰ ਮੁੰਡੇ ਹੈ ਔਰ ਇਹਨਾਂ ਨੇ ਮੈਨੂੰ ਇੱਕਾ ਦੁੱਕਾ ਬਾਹਰ ਨਿਕਲਦਾ ਬਹੁਤ ਪ੍ਰਯਾਸ ਕੀਤਾ ਹੈ ਮੈਂ ਉਹਨਾਂ ਦੇ ਬੜਾ ਸ਼ੁਕਰਗੁਜ਼ਾਰ ਹਾਂ ਬਿਮਾਰੀ ਜੀ ਤੋਂ ਪਤਾ ਲੱਗੇਗਾ ਕਿ ਆਪਣਾ ਕੌਣ ਹੈ ਬੇਗਾਨਾ ਕੌਣ ਵਸਹਿਮਨ ਰਿਪਤਾ ਹੂੰ ਭਲੀ ਜੋ ਥੋੜੇ ਦਿਨ ਹੋਏ ਹਿਤ ਅਨਹਿਤ ਜਾ ਜਗਤ ਮੇਂ ਜਾਣੀ ਪੜਤ ਸਭ ਕੋ ਸਭ ਦਾ ਪਤਾ ਲੱਗ ਜਾਂਦਾ ਹੈ ਆਦਮੀ ਜਿਸੇ ਦੁੱਖ ਹੁੰਦਾ ਹੈ ਕਿ ਕੌਣ ਆਪਣਾ ਕੌਣ ਪਰਾਇਆ ਮੈਂ ਸਾਰੀ ਉਮਰ شیشہ ہی صاف کر دا رہے ہیں اور کدھے اپنے مون دے ہوتے لگی دی میل نو دیکھن دی کوشش نہیں کیتی بیماری دے دوران شیشہ دیکھنا بند کرتا ہے اور اپنے آنترک من چے سوچنا میری یاترہ آنترک یاترہ شروع ہوئی ہے میں پہنا اور پراوانو یہ نویدن کرنا چاہنا ہوں یہ دنیا بیٹ کوسلے پذبیاں ایشوری اے آج جا کے معلوم ہویا کہ کچھ نہیں ہویا گروہ صاحب دا ਗੁਰੂ ਗ੍ਰੰਥ ਸਾਹਿਬ ਜੀ ਦਾ ਇਹ ਬਾਣੀਆਂ ਪੜ੍ਹ ਕੇ ਲੱਗਿਆ ਕਿ ਵੀ ਇਹ ਮੈਲ ਮਾੜੀਆਂ ਉਹ ਪਰ ਕਿਲਤਰ ਸਾਰਾ ਕੁਝ ਨਹੀਂ ਹੋ ਜਾਣਾ ਕਿਸੇ ਨਾਲ ਨਹੀਂ ਜਾਣਾ ਕੋਈ ਚੀਜ਼ ਨਾਲ ਚੱਲਣ ਲਈ ਨਹੀਂ ਇਕੱਲੇ ਉੱਠ ਆਏ ਸੀ ਤੇ ਇਕੱਲੇ ਉੱਠ ਕੇ ਚਲੇ ਜਾਣਾ ਤੁਸੀਂ ਨੰਗੇ ਆਏ ਸੀ ਨੰਗੇ ਚਲੇ ਜਾਣਾ ਇਤੋਂ ਵੀ ਡਰਦਾ ਜੀ ਜਨਤਨ ਨਾਲ ਸਡਾ ਮੋਹ ਹੋ ਜਾਂਦਾ ਹੈ ਔਰ ਆਖਰੀ ਬਿਲੇ ਇਨਸਾਨ ਨੂੰ ਹਮੇਸ਼ਾ ਹਮੇਸ਼ਾ ਉਸ ਪਰਮਪ੍ਰਦਾ ਪਰਮਾਤਮਾ ਵੱਲ ਕੇ ਆਣ ਕਰਨਾ ਚਾਹੀਦਾ ਹੈ ਔਰ ਇਹ ਸੋਚਣਾ ਚਾਹੀਦਾ ਹੈ ਪ੍ਰਭੂ ਚੰਗੀ ਸਮਤ ਦੇਵੀ ਚੰਗੀ ਸਮਤ ਦੇਵੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ